ਸਾਫ਼ ਆ, ਈਵਨ ਦੋ ਵੀ ਇੱਥੇ ਕੰਮ ਹੋ ਰਿਹਾ ਵਾ, ਵੀ ਇੰਨੀ ਮਿੱਟੀ ਵਗੈਰਾ ਪਈ ਹੋਈ ਆ, ਪਰ ਰੋਡ ਨੂੰ ਇਹ ਸਾਫ਼ ਹੀ ਰੱਖਦੇ ਆ। ਆਹ ਸਾਰਾ ਹੁਣ ਮੈਂ ਬਿਨ ਦੇ ਵਿੱਚ ਹੀ ਸਾਫ਼ ਕਰਤਾ ਆਪਣਾ ਸ਼ੂਟ ਵਗੈਰਾ। ਜੇ ਹੁਣ ਮੇਰੇ ਕੋਲ ਇਹ ਬਿਨ ਨਾ ਹੁੰਦਾ, ਫਿਰ ਮੈਂ ਵਾਸ਼ ਕਰਨਾ ਸੀ ਬੈਰੋ ਦੇ ਵਿੱਚ। ਉਹ ਬੈਰੋ ਵਿੱਚ ਸਾਰੀ ਕੰਕਰੀਟ ਜਮ੍ਹਾਂ ਹੋ ਜਾਣੀ ਸੀਗੀ ਤੇ ਪਾਣੀ ਵਗੈਰਾ ਇਹਨਾਂ ਨੇ ਨਾਲ ਨਾਲ ਜਿਹੜਾ ਡਰੇਨੇਜ ਆ, ਇਹਦੇ ਸਿੱਟ ਦੇਣਾ ਸੀਗਾ। ਜੇ ਮੇਰੇ ਕੋਲ ਬੈਰੋ ਵੀ ਨਾ ਹੋਵੇ ਤੇ ਆਪਣਾ ਸਾਫ਼ ਕਰਨ ਨੂੰ ਜਗ੍ਹਾ ਨਾ ਹੋਵੇ, ਤੇ ਮੇਰੇ ਟਰੱਕ ਵਿੱਚ ਨਾ ਮੇਰੇ ਕੋਲ ਇੱਕ ਬਾਲਟੀ ਜਿਹੀ ਪਈ ਆ। ਉਹ ਬਾਲਟੀ 'ਚ ਫਿਰ ਮੈਂ ਸਾਰਾ ਜਿੰਨੇ ਆਪਣੇ ਸਟੋਨਸ ਵਗੈਰਾ ਹੋ ਗਏ ਆ, ਸੈਂਡ ਵਗੈਰਾ, ਉਹਦੇ 'ਚ ਵਾਸ਼ ਕਰਕੇ ਫਿਰ ਮੈਂ ਆਪਣੇ ਕੰਮ ਦੇ ਨਾਲ ਹੀ ਲਾ ਜਾਂਦਾ ਹੁੰਦਾ ਵਾ। ਤੇ ਜਿਹੜਾ ਪਾਣੀ ਪਾਣੀ ਉੱਪਰ ਹੁੰਦਾ ਵਾ, ਉਹ ਸਾਰਾ ਮੈਂ ਡਰੇਨੇਜ ਦੇ ਵਿੱਚ ਸੁੱਟ ਦੇਣਾ ਹੁੰਦਾ। ਹੁਣ ਦੇਖੋ, ਨਾਲ ਟਰੱਕ ਆ ਗਿਆ ਆਪਣੀ ਟੋਲਟ ਲੈਣ ਲਈ। ਇਹਨੇ ਹੁਣ ਇੱਥੋਂ ਆਪਣੀ ਮਸ਼ੀਨ ਜਿਹਦੇ ਨਾਲ ਇਹਨੇ ਆਪਣੀ ਚੱਕ ਕੇ ਨਾਲ ਲੈ ਜਾਣੀ ਆ, ਪਰ ਉਹ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਟਰੱਕ ਵਾਸ਼ ਕਰਕੇ ਨਿਕਲ ਜਾਣਾ ਇੱਥੋਂ। ਹੁਣ ਆਪਾਂ ਪੈਪ ਨੂੰ ਰੱਖਦੇ ਹਾਂ ਸਾਈਡ 'ਤੇ ਤੇ ਆਪਾਂ ਆਪਣੇ ਸ਼ੂਟ ਖੋਲ੍ਹਦੇ ਹਾਂ ਤੇ ਜਿਵੇਂ ਆਪਾਂ ਲਾਈ ਸੀਗੀ, ਉੱਦਾਂ ਹੀ ਆਪਾਂ ਵਿੱਚ ਰੱਖ ਕੇ, ਤੇ ਜਿੰਨੀ ਮੇਰੇ ਕੋਲ ਹੁਣ ਕੰਕਰੀਟ ਐਂਡ 'ਤੇ ਬਚੀ ਆ, ਉਹ ਮੈਂ ਚੈੱਕ ਕਰਕੇ ਤੇ ਮੈਂ ਆਪਣੇ ਕੰਮ ਵਾਲਿਆਂ ਨੂੰ ਦੱਸ ਦੇਣੀ ਆ ਵੀ ਮੇਰੇ ਕੋਲ ਇੰਨੀ ਕੰਕਰੀਟ ਬਚੀ ਆ। ਤੇ ਤਕਰੀਬਨ ਅਸੀਂ ਕੰਕਰੀਟ ਸਿੱਟ ਦਿੰਦੇ ਹੁੰਦੇ ਹਾਂ ਹਰ ਲੋਡ ਦੇ ਬਾਅਦ 'ਚੋਂ, ਕਿਉਂਕਿ ਕੰਕਰੀਟ ਦੀ ਲਾਈਫ ਸਾਰੀ 2 ਕੁ ਘੰਟੇ ਹੁੰਦੀ ਆ ਤੇ ਉਹਦੇ ਬਾਅਦ 'ਚ ਨਵੀਂ ਲੋਡ ਲੈ ਕੇ ਫਿਰ ਨਵੀਂ ਜਗ੍ਹਾ ਜਾਂਦੇ ਹੁੰਦੇ ਆ। ਜਿਹੜੇ ਨਾਲ ਆਪਾਂ ਨੂੰ ਕੇਬਲ ਜਿਹੀ ਆ, ਇਹ ਰਬੜ ਦੀ ਹੁੰਦੀ ਆ, ਇਹ ਮੈਂ ਉੱਪਰ ਸ਼ੂਟ 'ਤੇ ਲਾ ਦਿੰਦਾ ਹੁੰਦਾ ਵਾ ਵੀ ਸ਼ੂਟ ਹਿੱਲਣ ਨਾ। ਤੇ ਹੁਣ ਆਪਾਂ ਸ਼ੂਟ ਬੰਦ ਕਰਦੇ ਹਾਂ, ਜਿਵੇਂ ਖੋਲ੍ਹਿਆ ਸੀਗਾ, ਤੇ ਸਕ੍ਰੈਪਰ ਚੱਕਦੇ ਹਾਂ, ਥੋੜ੍ਹਾ ਜਿਹਾ ਝਾੜ ਕੇ ਤੇ ਰੱਖੀਏ ਇਹਨੂੰ ਅੰਦਰ। ਨਾਲ ਟਰੱਕ ਆਪਣਾ ਹੁਣ ਇੱਥੋਂ ਆਪਣੀ ਬੈਕ ਕਰਕੇ ਉਹਨੂੰ ਲੋਡ ਕਰਨ ਲੱਗਿਆ ਹੋਇਆ ਵਾ। ਥੋੜ੍ਹਾ ਜਿਹਾ ਆਪਾਂ ਹੋਰ ਵਾਸ਼ ਕਰ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਕੰਮ ਨੂੰ। ਚੰਗੀ ਤਰ੍ਹਾਂ ਮੈਂ ਟਰੱਕ ਵਾਸ਼ ਕਰਦਾ ਹੁੰਦਾ ਵਾਂ ਵੀ ਕਿਤੇ ਵੀ ਕੰਕਰੀਟ ਜੰਮੀ ਨਾ ਰਹਿ ਜੇ। ਤੇ ਸ਼ੂਜ਼ ਵਗੈਰਾ ਵੀ ਮੈਂ ਆਪਣੇ ਸਾਫ਼ ਕਰਕੇ ਵਿੱਚ ਬਹਿੰਦਾ ਹੁੰਦਾ ਵਾਂ, ਕਿਉਂਕਿ ਜੇ ਸ਼ੂਜ਼ ਆਪਾਂ ਗੰਦੇ ਲੈ ਕੇ ਬਹਿ ਗਏ ਨਾ, ਤੇ ਉਹ ਆਪਾਂ ਇੱਕ ਪਹਿਲੀ ਵਾਰ 'ਚ ਹੀ ਆਪਾਂ ਸਾਰਾ ਆਪਣਾ ਟਰੱਕ ਅੰਦਰ ਗੰਦਾ ਹੋ ਜਾਣਾ ਵਾ। ਤੇ ਮੈਂ ਧਿਆਨ ਰੱਖਦਾ ਹੁੰਦਾ ਵਾ ਵੀ ਮੇਰਾ ਅੰਦਰੋਂ ਟਰੱਕ ਸਾਫ਼ ਰਹੇ, ਨਾਲੇ ਬਾਹਰੋਂ ਵੀ, ਕਿਉਂਕਿ ਕੰਕਰੀਟ ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦੀ, ਜਿੱਥੇ ਜੰਮ ਗਈ ਤੇ ਵਿਦਇਨ 1-2 ਆਵਰ ਉਹ ਜੰਮ ਹੀ ਜਾਂਦੀ ਆ। ਜਿਵੇਂ ਇੱਥੋਂ ਹੁਣ ਮੈਂ ਟਰੱਕ ਲੈ ਕੇ ਤੁਰਿਆ ਤੇ ਮੈਨੂੰ ਕੰਮ ਤੋਂ ਮੇਰਾ ਇੱਥੋਂ 30 ਕੁ ਮਿੰਟ ਦੂਰ ਸੀਗਾ। ਉਹ 30 ਮਿੰਟ ਜਾਂਦੀ ਜਾਂਦੀ ਹਵਾ ਨਾਲ ਉੱਥੇ ਮਿਸ ਕੇ ਜੰਮਣੀ ਸਟਾਰਟ ਹੋ ਜਾਂਦੀ ਆ। ਇਸ ਕਰਕੇ ਮੈਂ ਸਾਰਾ ਟਰੱਕ ਸਾਫ਼ ਕਰਕੇ, ਪੈਪ ਵਗੈਰਾ ਸਾਫ਼ ਕਰਕੇ ਫਿਰ ਚੱਲਦਾ ਹੁੰਦਾ, ਕਿ ਕੰਕਰੀਟ ਲਾਉਣੀ ਔਖੀ ਹੋ ਜਾਂਦੀ ਆ। ਤੇ ਮੀਂਹ ਵਗੈਰਾ ਨਾਲ ਜਿਵੇਂ ਆਪਣਾ ਟਰੱਕ ਗੰਦਾ ਹੋ ਜਾਏ ਮਿੱਟੀ ਮੁੱਟੀ ਨਾਲ, ਉਹ ਤਾਂ ਚੱਲ ਬੁਰਸ਼ ਮਾਰ ਸਾਫ਼ ਹੋ ਜਾਂਦਾ, ਬਟ ਕੰਕਰੀਟ ਕਰਨੀ ਔਖੀ ਹੋ ਜਾਂਦੀ ਆ। ਤੇ ਹੁਣ ਮੈਂ ਚੈੱਕ ਕਰਨ ਲੱਗਿਆ ਸੀ ਵੀ ਟਰੱਕ 'ਚ ਕੰਕਰੀਟ ਕਿੰਨੀ ਆ। ਸਾਰਿਆਂ ਦਾ ਆਪਣਾ ਆਪਣਾ ਹਿਸਾਬ ਆ ਚੈੱਕ ਕਰਨ ਦਾ। ਮੈਂ ਹੱਥ ਰੱਖ ਕੇ ਦੱਸ ਦਿੰਦਾ ਹੁੰਦਾ ਵੀ ਟਰੱਕ ਨੂੰ ਮੈਂ ਟੈਪ ਕਰਕੇ ਵੀ ਕੰਕਰੀਟ ਕਿੰਨੀ ਕੁ ਆ। ਤੇ ਫਿਰ ਮੈਂ ਪਾਣੀ ਬੰਦ ਕੀਤਾ ਟੈਂਕ ਵਾਲਾ। ਹੁਣ ਆਪਾਂ ਚੱਲਦੇ ਹਾਂ ਅੰਦਰ। ਤੇ ਆਹ ਜਿਹੜਾ ਰਿਮੋਟ ਆ, ਇਹਦੇ ਸਾਰੇ ਫੰਕਸ਼ਨ ਹੁੰਦੇ ਆ। ਤੇ ਹੁਣ ਇਹਨੂੰ ਲਾ ਦੇਣਾ ਆਪਾਂ ਚਾਰਜਿੰਗ 'ਤੇ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਤੇ ਬੈਲ ਆਈਕਨ ਔਨ ਕਰ ਲਿਓ। ਮੈਂ ਅੱਗੇ ਕੋਈ ਵੀਡੀਓ ਪਾਇਆ ਕਰੂੰਗਾ, ਤੁਹਾਨੂੰ ਪਤਾ ਲੱਗ ਜਾਇਆ ਕਰੂਗਾ।